ਵਾਰਡ ਨੰਬਰ ਸੱਤ ਵਿਖੇ ਕਾਫੀ ਸਮੇਂ ਤੋਂ ਇਲਾਕੇ ਵਿੱਚ ਬਣੀਆਂ ਹੋਈਆਂ ਕੁਝ ਗਲੀਆਂ, ਜਿਨ੍ਹਾਂ ਦੀ ਹਾਲਤ ਬਹੁਤ ਹੀ ਖਸਤਾ ਸੀ, ਉਸ ਨੂੰ ਦੇਖਦੇ ਇਲਾਕਾ ਨਿਵਾਸੀਆਂ ਵੱਲੋਂ ਪ੍ਰਵੀਨ ਪਹਿਲਵਾਨ ਦੇ ਧਿਆਨ ਵਿੱਚ ਮਸਲਾ ਲਿਆਂਦਾ ਗਿਆ। ਵਾਰਡ ਇੰਚਾਰਜ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ। ਇਸ ਸੰਬੰਧੀ ਇਲਾਕਾ ਨਿਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਬਾਰੇ ਐਮਐਲਏ ਜਲੰਧਰ ਸੈਂਟਰਲ ਰਮਨ ਅਰੋੜਾ ਨੇ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਆਪ ਸਰਕਾਰ ਤੁਹਾਡੇ ਦੁਆਰ। ਇਲਾਕਾ ਨਿਵਾਸੀਆਂ ਨੂੰ ਆ ਰਹੀਆਂ ਮੁਸ਼ਕਿਲਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ ਤੇ ਸੜਕਾਂ ਦਾ ਉਦਘਾਟਨ ਵੀ ਕੀਤਾ ਗਿਆ। ਇੰਨਾ ਹੀ ਹਲਕਾ ਨਿਵਾਸੀਆਂ ਵੱਲੋਂ ਵਾਰਡ ਨੰਬਰ ਸੱਤ ਇੰਚਾਰਜ ਪ੍ਰਵੀਨ ਪਹਿਲਵਾਨ ਤੇ ਹਲਕਾ ਵਿਧਾਇਕ ਜਨਰਲ ਸੈਂਟਰਲ ਰਮਨ ਅਰੋੜਾ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਵਾਰਡ ਨੰਬਰ ਸੱਤ ਦੇ ਇੰਚਾਰਜ ਪ੍ਰਵੀਨ ਪਹਿਲਵਾਨ, ਡਾਕਟਰ ਰਾਜ ਬਲਵੀਰ ਸਿੰਘ, ਸੋਨੂ ਦੁੱਗਲ, ਬਲਜਿੰਦਰ ਭੁੱਟਾ, ਮਨਜੀਤ ਰਾਵਤ, ਅਮਰੀਕ ਸਿੰਘ, ਜੋਗਿੰਦਰ ਸਿੰਘ, ਡਾਕਟਰ ਸਰਵਨ ਜੀਵਨ ਕੁਮਾਰ, ਸਤਵਿੰਦਰ ਕੌਰ ਰਾਣੀ ਪ੍ਰਧਾਨ, ਕਮਲਜੀਤ ਕੌਰ, ਮੰਜੂ ਰਾਵਤ, ਅਮਰਜੀਤ ਸਿੰਘ, ਕਰਨ ਕੁਮਾਰ ਮੌਜੂਦ ਰਹੇ। ਪੱਤਰਕਾਰ ਰਵੀ ਦੱਤ, ਕੈਮਰਾਮੈਨ ਹਰਬੀਰ ਸਿੰਘ ਗਿੱਲ ਦੀ ਰਿਪੋਰਟ।
ਹਾਂਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਹਲਕਾ ਵਿਧਾਇਕ ਸ਼੍ਰੀ ਰਮਨ ਅਰੋੜਾ ਜੀ ਨੇ ਵਾਰਡ ਨੰਬਰ ਸੱਤ ਮੁਹੱਲਾ ਕੋਟ ਰਾਮਦਾਸ ਦੀਆਂ ਗਲੀਆਂ ਦਾ ਉਦਘਾਟਨ ਕੀਤਾ, ਜਿਹੜੀਆਂ ਗਲੀਆਂ ਦੀ ਬਹੁਤ ਖਸਤਾ ਹਾਲਤ ਸੀ, ਤਕਰੀਬਨ ਵੀਹ ਪੱਚੀ ਸਾਲ ਹੋ ਗਏ ਸੀ ਉਹ ਨਹੀਂ ਬਣ ਰਹੀਆਂ ਸੀ। ਸੋ ਅੱਜ ਉਹਨਾਂ ਦਾ ਉਦਘਾਟਨ ਕੀਤਾ ਗਿਆ। ਉੱਥੇ ਅੱਜ ਗਲੀਆਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਉਹਦੇ ਨਾਲ ਵਾਟਰ ਸਪਲਾਈ ਜਿਹੜੀ ਆ, ਵਾਟਰ ਸਪਲਾਈ, ਸੀਵਰ ਸਪਲਾਈ, ਉਹਦੀਆਂ ਲਾਈਨਾਂ ਵੀ ਠੀਕ ਕੀਤੀਆਂ ਜਾ ਰਹੀਆਂ, ਉਹ ਰੋਡ ਗਲੀਆਂ ਬਣਨਗੀਆਂ। ਸੋ ਸਟਰੀਟ ਲਾਈਟਾਂ ਦਾ ਵੀ ਬੜਾ ਪ੍ਰਬੰਧ ਕੀਤਾ ਗਿਆ ਹੈ। ਸਾਰਾ ਬਹੁਤ ਵਧੀਆ ਤਰੀਕੇ ਨਾਲ ਹੱਲ ਕੀਤਾ ਗਿਆ ਜੋ ਸਮੱਸਿਆਵਾਂ ਸੀ। ਅਸੀਂ ਵਿਧਾਇਕ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਇੱਕ ਹੋਰ ਧੰਨਵਾਦ ਕਰਦੇ ਹਾਂ ਕਿ ਪਿਛਲੇ ਦਿਨੀ ਉਹਨਾਂ ਨੇ ਜਿਹੜਾ ਸਾਡਾ ਫਲਾਈਓਵਰ ਸੀ ਲੱਦੇ ਵਾਲੀ ਰੋਡ ਤੇ, ਉਹਨੂੰ ਓਪਨ ਕੀਤਾ ਔਰ ਉਹਦੀ ਸੁੱਖ ਸਹੂਲਤ ਅਸੀਂ ਸਾਰੀਆਂ ਕਲੋਨੀਆਂ, ਸਾਰੇ ਵਾਰਡ ਵਾਸੀ ਮਾਣ ਰਹੇ ਹਾਂ। ਔਰ ਜਿਵੇਂ ਕਿ ਤੁਹਾਨੂੰ ਪਤਾ, ਜਿਹੜਾ ਕੂੜੇ ਦੇ ਢੇਰ ਲੱਗੇ ਹੁੰਦੇ ਸੀ ਚਕੀਟੀ ਬਾਈਪਾਸ ਤੇ ਬਹੁਤ ਵੱਡੇ ਵੱਡੇ, ਔਰ ਲੋਕਾਂ ਲਈ ਉੱਥੇ ਬਦਬੂ, ਬਹੁਤ ਮਤਲਬ ਬਿਮਾਰੀਆਂ ਦਾ ਨੁਕਸਾਨ ਸੀ। ਸੋ ਉਸ ਚੀਜ਼ ਦਾ ਹੱਲ ਕਰਕੇ ਇੱਕ ਬਹੁਤ ਸ਼ਾਨਦਾਰ, ਇੱਕ ਬਹੁਤ ਵਧੀਆ ਪਾਰਕ ਸਾਡੇ ਵਾਰਡ ਨੂੰ, ਸਾਡੇ ਇਲਾਕੇ ਨੂੰ ਉਹ ਸਮਰਪਿਤ ਕਰ ਰਹੇ ਆ। ਅਸੀਂ ਤਹਿ ਦਿਲੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਹਲਕਾ ਵਿਧਾਇਕ ਰਮਨ ਅਰੋੜਾ ਜੀ ਦਾ ਔਰ ਸਾਡੇ ਵੱਡੇ ਭਰਾ ਰਾਜਨ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਸਰ, ਹੋਰ ਮਹੱਲੇ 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 ਦੇ ਵਿੱਚ ਕੀ ਕੀ ਕੰਮ ਕਰਾ ਰਹੇ ਹੋ?
ਸਰ, ਪਿਛਲੇ ਦਿਨ ਤੁਸੀਂ ਦੇਖਿਆ ਕਿ ਸਾਡੇ ਵਾਰਡ ਦੇ ਵਿੱਚ ਬਹੁਤ ਵੱਡਾ ਸਰਕਾਰ ਤੁਹਾਡੇ ਦੁਆਰ ਦੇ ਵਿੱਚ ਕੈਂਪ ਲਗਾਇਆ ਗਿਆ। ਅਸੀਂ ਉਹਦਾ ਫੀਡਬੈਕ ਵੀ ਸਾਰਾ ਆਫੀਸਰਾਂ ਤੋਂ ਲੈ ਰਹੇ ਹਾਂ ਔਰ ਉਹਦੇ ਵਿੱਚ ਕਾਫੀ ਲੋਕਾਂ ਦੇ ਕੰਮ ਮੌਕੇ ਤੇ ਹੀ ਹੋਏ। ਸਾਰੇ ਸਰਕਾਰ ਦੇ ਅਫਸਰ ਸਾਹਿਬਾਨ, ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ, ਕਾਨੂੰਗੋ, ਐਸਡੀਓ, ਜੇਈਸ, ਹਰੇਕ ਡਿਪਾਰਟਮੈਂਟ ਦੇ ਆਏ ਔਰ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।
ਤੇ ਸਰ, ਕਈ ਲੋਕਾਂ ਦਾ ਤਾਂ ਕਹਿਣਾ ਹੈ ਕਿ ਇਸ ਸਰਕਾਰ ਨੇ ਕੰਮ ਨਹੀਂ ਕੀਤੇ, ਫਿਰ ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਉਹ ਲੋਕ ਨਹੀਂ ਕਹਿ ਰਹੇ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਕਹਿ ਰਹੀਆਂ, ਕਿਉਂਕਿ ਉਹਨਾਂ ਨੂੰ ਭੱਲ ਨਹੀਂ ਪਚਦੀ, ਕਿਉਂਕਿ ਉਹ ਲੋਕ ਲੋਕਾਂ ਤੋਂ ਬਹੁਤ ਦੂਰ ਸੀ। ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਆ, ਰਮਨ ਅਰੋੜਾ ਜੀ, ਦੇਖੋ ਤੁਸੀਂ ਹਰ ਟਾਈਮ ਤੁਸੀਂ ਆਪ ਮੀਡੀਆ ਤੋਂ ਹਮੇਸ਼ਾ ਲੋਕਾਂ ਦੇ ਵਿੱਚ ਰਹਿੰਦੇ ਨੇ ਔਰ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਬਿਨਾਂ ਸਵਾਰਥ ਤੋਂ ਕਰਦੇ ਨੇ ਜੀ।